ਹੈਲੋ एवਰੀਵਨ, ਅੱਜ ਦੀ ਵੀਡੀਓ 'ਚ ਆਪਾਂ ਇਹ ਜਾਣਾਂਗੇ ਕਿ ਕਿੱਦਾਂ ਸਾਡਾ ਮਾਈਂਡ ਕੰਮ ਕਰਦਾ ਹੈ, ਕਿੱਦਾਂ lawofattraction ਕੰਮ ਕਰਦਾ ਹੈ, ਯੂਨੀਵਰਸ ਦਾ ਸਾਡੀ ਲਾਈਫ ਦੇ ਵਿੱਚ ਕੀ ਰੋਲ ਹੈ, ਕਿਵੇਂ ਅਸੀਂ ਮੈਨੀਫੈਸਟੇਸ਼ਨਸ ਕਰਦੇ ਹਾਂ ਤੇ ਜਿਹੜੀਆਂ ਟੈਕਨੀਕਸ ਹੁੰਦੀਆਂ ਨੇ ਮੈਨੀਫੈਸਟ ਕਰਨ ਦੇ ਲਈ, ਉਹਨਾਂ ਦਾ ਕਿੰਨਾ ਕੁ ਰੋਲ ਹੁੰਦਾ ਸਾਡੀ ਲਾਈਫ ਦੇ ਵਿੱਚ। ਸੋ ਜਿਹੜੇ ਮਾਈਂਡ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ ਮੋਸਟਲੀ ਜਿਹੜੇ ਸਾਨੂੰ ਹੈਲਪ ਕਰਦੇ ਨੇ ਸਾਡੀ ਲਾਈਫ ਨੂੰ ਬਣਾਉਣ ਲਈ। ਇੱਕ ਹੁੰਦਾ conscious mind, subconscious mind. Conscious mind ਉਹ ਹੁੰਦਾ ਤੁਹਾਡਾ ਚੇਤਨ ਮਨ, ਤੁਹਾਡੀ ਚੇਤਨਾ, ਜਿਹੜੀਆਂ ਤੁਸੀਂ ਖੁੱਲ੍ਹੀਆਂ ਅੱਖਾਂ ਦੇ ਨਾਲ ਸਭ ਕੁਛ ਦੇਖਦੇ ਹੋ, ਪੂਰਾ ਦਿਨ ਦੁਨੀਆ 'ਚ ਮਹਿਸੂਸ ਕਰਦੇ ਹੋ, ਸਭ ਕੁਛ ਜੋ ਤੁਹਾਡੇ ਬ੍ਰੇਨ ਦੇ ਵਿੱਚ ਜਾ ਰਿਹਾ ਹੁੰਦਾ, ਉਹ ਹੁੰਦਾ ਚੇਤਨ ਮਨ। ਸਿਰਫ ਪੰਜ ਪਰਸੈਂਟ ਹੀ ਰੋਲ ਪਲੇ ਕਰਦਾ ਸਾਡੀ ਜ਼ਿੰਦਗੀ 'ਚ। ਬਾਕੀ ਦਾ ਜਿਹੜਾ ਪਚਾਨਵੇਂ ਪਰਸੈਂਟ ਹੁੰਦਾ, ਸਭ ਤੋਂ ਵੱਡਾ ਹੁੰਦਾ ਔਰ ਜਿਹੜਾ ਬ੍ਰੇਨ ਸਾਨੂੰ ਮੈਨੀਫੈਸਟ ਕਰਨ 'ਚ ਹੈਲਪ ਕਰਦਾ, lawofattraction ਜਿਹਦੇ ਆਲੇ ਦੁਆਲੇ ਘੁੰਮਦਾ, ਉਹ ਹੁੰਦਾ ਤੁਹਾਡਾ SubconsciousMind, ਤੁਹਾਡਾ ਅਵਚੇਤਨ ਮਨ। ਸਾਰੀ ਖੇਡ ਅਵਚੇਤਨ ਮਨ ਦੀ ਹੁੰਦੀ ਹੈ। ਔਰ ਜਿਹੜਾ ਚੇਤਨ ਮਨ ਹੁੰਦਾ ਤੁਹਾਡਾ ਪੰਜ ਪਰਸੈਂਟ ਵਾਲਾ, ਪਰ ਜੇ ਉਹਨੂੰ ਕੰਟਰੋਲ ਦੇ ਵਿੱਚ ਨਾ ਰੱਖਿਆ ਜਾਵੇ ਨਾ, ਤਾਂ ਸਾਡਾ SubconsciousMind ਵਿਚਾਰਾ ਕੁਝ ਨਹੀਂ ਕਰ ਸਕਦਾ। ਉਹੀ ਦਊਗਾ ਸਾਨੂੰ ਜੋ ਚੇਤਨ ਮਨ ਆਰਡਰ ਦਊਗਾ, ਰਾਈਟ? ਆਪਾਂ ਇਹਨੂੰ ਸਮਝਦੇ ਹਾਂ ਕਿੱਦਾਂ। ਸਪੋਜ਼ ਇੱਕ ਗੇਟ ਹੈ, ਗੇਟ ਦੇ ਅੰਦਰਲੇ ਪਾਸੇ ਹੈਗਾ ਤੁਹਾਡਾ SubconsciousMind, ਅਵਚੇਤਨ ਮਨ, ਔਰ ਜਿਹੜਾ ਗੇਟ ਦੇ ਉੱਪਰ ਗੇਟ ਕੀਪਰ ਖੜ੍ਹਾ ਹੈ ਉਹ ਹੈਗਾ ਤੁਹਾਡਾ ConsciousMind. ਤੁਹਾਡਾ ConsciousMind ਹੀ, ਤੁਹਾਡਾ ਚੇਤਨ ਮਨ ਹੀ ਇਹ ਕੱਢਦਾ ਹੈ ਚੀਜ਼ਾਂ ਦੁਨੀਆ ਦੇ ਵਿੱਚੋਂ ਜਿਹੜੀਆਂ ਉਹਨੇ SubconsciousMind ਵਿੱਚ ਭੇਜਣੀਆਂ ਹੁੰਦੀਆਂ ਨੇ। ਤੁਹਾਡਾ ਚੇਤਨ ਮਨ ਹੀ ਸਭ ਚੀਜ਼ਾਂ ਨੂੰ ਚੁਣਦਾ ਹੈ ਦੁਨੀਆ ਚੋਂ ਕਿ ਇਹ ਚੀਜ਼ ਇਹ ਮਹਿਸੂਸ ਹੋਈ ਹੈ, ਇਹ ਮੈਂ ਦੇਖੀ ਹੈ, ਇਹਨੇ ਇਹ ਕੀਤਾ ਹੈ। ਕੁਝ ਵੀ ਤੁਸੀਂ ਵੇਖਦੇ ਹੋ ਪੂਰਾ ਦਿਨ ਖੁੱਲ੍ਹੀਆਂ ਅੱਖਾਂ ਨਾਲ, ਉਹੀ ਚੀਜ਼ਾਂ ਜਿਹੜਾ ਸਾਡਾ ਚੇਤਨ ਮਨ ਹੁੰਦਾ ਹੈ, ConsciousMind ਹੁੰਦਾ ਹੈ, ਸਾਡੇ SubconsciousMind ਦੇ ਵਿੱਚ ਭੇਜਦਾ ਰਹਿੰਦਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਦੇਖੋ, ਜਿਹੜਾ ਵਿਚਾਰਾ SubconsciousMind ਹੁੰਦਾ ਹੈ ਨਾ, ਉਹ ਬਹੁਤ ਹੀ ਸਵੀਟ ਐਂਡ ਕਿਊਟ ਹੁੰਦਾ। ਕਿਉਂ? ਕਿਉਂਕਿ ਉਹ ਸਾਡੇ ConsciousMind ਦੀ, ਸਾਡੇ ਚੇਤਨ ਮਨ ਦੀ ਹਰ ਗੱਲ ਨੂੰ ਸੱਚ ਮੰਨ ਲੈਂਦਾ। ਉਹ ਸੋਚਦਾ ਓਕੇ, ਜੇ ਚੇਤਨ ਮਨ ConsciousMind ਇਹ ਗੱਲਾਂ ਕਹਿ ਰਿਹਾ ਹੈ ਨਾ, ਤਾਂ ਠੀਕ ਹੈ, ਇਹ ਸੱਚ ਹੋਣੀਆਂ ਨੇ, ਤੇ ਹਰ ਚੀਜ਼ ਨੂੰ ਆਪਣੇ ਅੰਦਰ ਇੱਕ ਸਪੰਜ ਦੀ ਤਰ੍ਹਾਂ ਅਬਜ਼ੌਰਬ ਕਰ ਲੈਂਦਾ, ਸੋਕ ਲੈਂਦਾ। ਕਦੇ ਵੀ ਉਹ ਜਿਹੜਾ SubconsciousMind ਹੁੰਦਾ ਤਰਕ ਨਹੀਂ ਕਰਦਾ ਕਿ ਇਹ ਚੀਜ਼ ਸੱਚ ਹੈ, ਇਹ ਝੂਠ ਹੈ, ਇਹ ਗਲਤ ਹੈ, ਇਹ ਸਹੀ ਹੈ, ਇਹ ਨੈਗੇਟਿਵ ਹੈ, ਇਹ ਪੋਜ਼ੀਟਿਵ ਹੈ। ਉਹਨੂੰ ਕੁਝ ਨਹੀਂ ਪਤਾ ਹੁੰਦਾ, ਰਾਈਟ? ਫਿਰ ਕੀ ਹੁੰਦਾ ਹੈ, ਗੱਲ ਆਉਂਦੀ ਹੈ manifestation ਦੀ। ਅਸੀਂ ਸੋਚਦੇ ਹਾਂ ਸਾਡੀ ਬਹੁਤ ਵੱਡੀ ਡਿਜ਼ਾਇਰ ਹੈ, ਅਸੀਂ ਮੈਨੀਫੈਸਟ ਕਰਨੀ ਹੈ, ਸਾਡੀ ਬਹੁਤ ਵੱਡੀ ਇਹ ਇੱਛਾ ਹੈ ਸਾਡੀ ਜ਼ਿੰਦਗੀ 'ਚ ਆ ਜੇ, ਕਾਰਾਂ, ਕੋਠੀਆਂ, ਕੋਈ ਵੀ ਮੈਟੀਰੀਅਲਿਸਟਿਕ ਚੀਜ਼, ਕੋਈ ਵੀ ਤੁਹਾਡੀ ਇੱਛਾ, ਡਿਜ਼ਾਇਰ, ਕਿਸੇ ਚੀਜ਼ ਨੂੰ ਵੀ ਲੈ ਕੇ ਅਸੀਂ ਸੋਚਦੇ ਹਾਂ ਚਲੋ ਟੈਕਨੀਕਸ ਯੂਜ਼ ਕਰਦੇ ਹਾਂ, ਅਸੀਂ ਇਸ ਚੀਜ਼ ਨੂੰ ਮੈਨੀਫੈਸਟ ਕਰ ਲਾਂਗੇ। ਅਸੀਂ lawofattraction use ਕਰਦੇ ਹਾਂ ਆਪਣੀ ਚੀਜ਼ ਨੂੰ ਆਪਣੀ ਜ਼ਿੰਦਗੀ 'ਚ ਲਿਆਉਣ ਲਈ। ਬਟ ਤੁਹਾਨੂੰ ਇੱਕ ਗੱਲ ਪਤਾ, lawofattraction ਅਸੀਂ ਯੂਜ਼ ਨਹੀਂ ਕਰਦੇ। Law of attraction always, ਹਰ ਵਕਤ, ਹਰ ਮਿੰਟ, ਹਰ ਸੈਕਿੰਡ ਕੰਮ ਕਰਦਾ ਰਹਿੰਦਾ। ਤੁਸੀਂ ਚਾਹੇ ਮੰਨੋ ਚਾਹੇ ਨਾ ਮੰਨੋ, lawofattraction ਜਿਹੜਾ ਹੁੰਦਾ ਹਮੇਸ਼ਾ ਕੰਮ ਕਰਦਾ ਹੈ। ਜਿਵੇਂ law of gravity ਹੁੰਦਾ ਨਾ, ਉਵੇਂ ਹੀ lawofattraction ਹੁੰਦਾ, ਉਹ ਆਲਵੇਜ਼ ਚੱਲਦਾ ਰਹਿੰਦਾ ਹੈ। ਇਹ ਨਿਯਮ ਹੈ ਕੁਦਰਤ ਦਾ। ਯੂਨੀਵਰਸ, ਅੱਜ ਕੱਲ੍ਹ ਯੂਨੀਵਰਸ ਟਰਮ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਫੇਮਸ ਹੋ ਗਈ ਹੈ। ਬਟ ਯੂਨੀਵਰਸ ਦੇ ਨਾਮ 'ਤੇ ਬਹੁਤ ਚੀਜ਼ਾਂ ਇੱਦਾਂ ਦੀਆਂ ਵੀ ਬਣਾਈਆਂ ਜਾ ਰਹੀਆਂ ਕਿ ਯੂਨੀਵਰਸ ਇਹ ਕਰਦਾ, ਯੂਨੀਵਰਸ ਉਹ ਕਰਦਾ, ਯੂਨੀਵਰਸ ਨੂੰ ਇਹ ਚੰਗਾ ਲੱਗਦਾ, ਯੂਨੀਵਰਸ ਨੂੰ ਇਹ ਬੁਰਾ ਲੱਗਦਾ। But you know one thing, universe ਜਿਹੜਾ ਹੁੰਦਾ ਉਹਨੂੰ ਕੁਝ ਨਹੀਂ ਪਤਾ ਹੁੰਦਾ। ਯੂਨੀਵਰਸ ਨੂੰ ਉਹੀ ਚੀਜ਼ਾਂ ਮਹਿਸੂਸ ਹੁੰਦੀਆਂ ਨੇ। ਯੂਨੀਵਰਸ ਕੀ ਹੈ? ਇੱਕ ਐਨਰਜੀ ਹੈ। ਇਵਨ ਹਰ ਚੀਜ਼ ਐਨਰਜੀ ਹੈ। ਤੁਸੀਂ ਜਿੱਦਾਂ ਦੀ ਐਨਰਜੀ ਬਾਹਰ ਐਮਿਟ ਕਰੋਗੇ, ਭੇਜੋਗੇ ਬਾਹਰ, ਸਿਗਨਲਸ ਭੇਜੋਗੇ, ਉੱਦਾਂ ਦੀ ਹੀ ਐਨਰਜੀ ਤੁਹਾਡੇ ਵੱਲ ਆਉਂਦੀ ਹੈ। ਸਾਰੀ ਖੇਡ ਤੁਹਾਡੀ ਹੈ। ਯੂਨੀਵਰਸ ਕੁਝ ਨਹੀਂ ਕਰਦੇ। ਯੂਨੀਵਰਸ ਆਲਵੇਜ਼ ਤੁਹਾਨੂੰ ਉਹੀ ਚੀਜ਼ਾਂ ਦਿੰਦੇ ਆ ਜੋ ਤੁਸੀਂ ਚਾਹੁੰਦੇ ਹੋ। ਤੁਹਾਡੇ SubconsciousMind ਦੇ ਵਿੱਚ ਪਈਆਂ ਹੋਈਆਂ ਨੇ, ਉਹੀ ਸਭ ਕੁਝ ਤੁਹਾਡੀ ਜ਼ਿੰਦਗੀ 'ਚ ਆ ਰਿਹਾ ਹੈ। Law of attraction ਕੁਝ ਨਹੀਂ ਕਰਦਾ। Law of attraction ਇੱਕ ਸਾਈਕਲ ਦੀ ਤਰ੍ਹਾਂ ਚੱਲਦਾ ਰਹਿੰਦਾ। ਤੁਸੀਂ ਜੋ ਚਾਹੁੰਦੇ ਹੋ, ਜੋ ਪਿਕ ਕਰ ਲੈਂਦੇ ਹੋ, ਮੀਨਸ ਅਟਰੈਕਟ ਕਰ ਲੈਂਦੇ ਹੋ। ਕਿੱਦਾਂ? ਆਪਣੀ ਸੋਚ ਨਾਲ। ਕਿਹੜੀ ਸੋਚ? ਜਿਹੜੀ ਤੁਹਾਡੀ SubconsciousMind ਦੇ ਵਿੱਚ ਪਈ ਆ। ਓਕੇ, ਤੁਸੀਂ ਕੌਨਸ਼ੀਅਸਲੀ ਸੋਚਦੇ ਹੋ ਇਹ ਇੱਦਾਂ ਹੈ, ਇੱਦਾਂ ਹੈ, ਔਰ ਉਹੀ SubconsciousMind ਜਿਹੜਾ ਹੈਗਾ ਕਹਿੰਦਾ ਓਕੇ, thank you sir, ਮੈਂ ਤੁਹਾਡੀ ਗੱਲ ਮੰਨ ਲਈ, ਠੀਕ ਹੈ, ਇਹ ਮੈਂ ਤੁਹਾਨੂੰ ਦੇ ਰਿਹਾ। ਉਹੀ ਅਟਰੈਕਟ ਕਰ ਲੈਂਦਾ ਹੈ। ਕਿਉਂਕਿ ਚੰਗੀਆਂ ਬੁਰੀਆਂ ਚੀਜ਼ਾਂ, negative, positive, each and everything ਸਭ ਕੁਝ ਪਈ ਹੈ ਇਸ ਬ੍ਰਹਿਮੰਡ ਦੇ ਵਿੱਚ। ਡਿਪੈਂਡ ਕਰਦਾ ਹੈ ਤੁਸੀਂ ਕੀ ਚੁਣਦੇ ਹੋ ਆਪਣੇ ਲਈ। ਜਿਹੜੀਆਂ ਟੈਕਨੀਕਸ ਸਾਰੇ ਯੂਜ਼ ਕਰਦੇ ਨੇ, ਕੁਝ ਹੱਦ ਤੱਕ ਕੰਮ ਕਰਦੀਆਂ ਨੇ, ਕੰਮ ਕਰਦੀਆਂ ਨੇ, ਪਰ ਕੁਝ ਹੱਦ ਤੱਕ। ਉਹਨਾਂ ਦੀ ਇੱਕ ਹੱਦ ਹੈ, ਅੱਗੇ ਜਾ ਕੇ ਉਹਨਾਂ ਦੀ ਹੱਦ ਖਤਮ ਹੋ ਜਾਂਦੀ ਹੈ। ਕਿਉਂ? ਕਿਉਂਕਿ ਤੁਸੀਂ ਸਪੋਜ਼ ਕੋਈ ਟੈਕਨੀਕ ਯੂਜ਼ ਕਰ ਰਹੇ ਹੋ, ਕੋਈ ਵੀ ਟੈਕਨੀਕ, ਓਕੇ, ਪਰ ਜੇ ਤੁਸੀਂ ਖੁਦ ਹੀ ਕਲੀਅਰ ਨਹੀਂ ਹੋ, ਤੁਹਾਡਾ ਮਾਈਂਡ, ਤੁਹਾਡਾ SubconsciousMind ਦੇ ਵਿੱਚ ਹਮੇਸ਼ਾ ਇਹ ਚੱਲ ਰਿਹਾ ਹੈ, ਇਹ ਚੀਜ਼ ਬੁਰੀ ਹੈ, ਇਹ ਚੀਜ਼ ਬੁਰੀ ਹੈ, ਇਹ ਚੀਜ਼ ਬੁਰੀ ਹੈ। ਉੱਤੋਂ ਤੁਸੀਂ ਟੈਕਨੀਕ ਯੂਜ਼ ਕਰ ਰਹੇ ਹੋ, ਮੈਂ ਸਭ ਕੁਝ ਚੰਗਾ ਮਹਿਸੂਸ ਕਰ ਰਿਹਾ, ਮੈਂ ਪੋਜ਼ੀਟਿਵ ਹਾਂ, ਮੈਂ ਪੋਜ਼ੀਟਿਵ ਹਾਂ, ਅੱਜ ਮੈਂ ਪੋਜ਼ੀਟਿਵ ਸੋਚਣਾ ਹੈ, ਅੱਜ ਇਹ ਹੈ। ਨੋ, ਇੱਦਾਂ ਨਹੀਂ ਕੰਮ ਹੁੰਦਾ। ਪਹਿਲਾਂ ਤੁਸੀਂ ਦੇਖੋ ਤੁਹਾਡੇ SubconsciousMind ਦੇ ਵਿੱਚ ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ, ਪੈਟਰਨਸ ਪਏ ਨੇ, ਚੀਜ਼ਾਂ ਪਈਆਂ ਨੇ, ਐਕਸਪੀਰੀਅੰਸ ਪਏ ਨੇ, ਇਮੋਸ਼ਨਸ ਪਏ ਨੇ, ਜੋ ਵੀ ਕੁਝ ਤੁਸੀਂ ਫੀਲ ਕਰ ਰਹੇ ਹੋ, ਕੀ ਹੈ ਉਹ ਸਭ ਕੁਝ। ਉਸ ਤੋਂ ਬਾਅਦ ਹੀ ਤੁਸੀਂ ਸਭ ਕੁਝ ਕਰ ਸਕਦੇ ਹੋ। ਇੱਕ ਤੁਹਾਨੂੰ ਹੋਰ ਸੀਕ੍ਰੇਟ ਦੱਸਾਂ, ਜਦੋਂ ਤੁਸੀਂ ਆਪਣੇ ਆਪ ਨੂੰ ਜਾਣ ਲੈਂਦੇ ਹੋ, ਤੁਸੀਂ ਸੋਚਦੇ ਹੋ, ਸਮਝਦੇ ਹੋ ਆਪਣੀ ਚੇਤਨਾ ਨਾਲ ਕੌਨਸ਼ੀਅਸਲੀ ਕਿ ਮੈਂ ਇਹ ਚੀਜ਼ ਚੁਣਨੀ ਆਪਣੇ ਲਈ, ਇਹ ਚੀਜ਼ ਮੇਰੇ ਲਈ ਨਹੀਂ ਨਹੀਂ ਹੈਗੀ, ਇਹਨੂੰ ਮੈਂ ਕੈਂਸਲ ਕਰਦਾ, ਜਿਹੜੀ ਚੀਜ਼ ਮੈਨੂੰ ਸਰਵ ਨਹੀਂ ਕਰਦੀ, ਮੈਨੂੰ ਹੈਲਪ ਨਹੀਂ ਕਰਦੀ, ਮੇਰੀ ਲਾਈਫ ਦੇ ਵਿੱਚ ਨਹੀਂ ਆਊਗੀ। ਤੁਸੀਂ ਖੁਦ ਕੌਨਸ਼ੀਅਸਲੀ ਉਸ ਚੀਜ਼ ਨੂੰ ਚੁਣਦੇ ਹੋ, ਉਹੀ ਚੀਜ਼ਾਂ ਤੁਹਾਡੀਆਂ ਚੁਣੀਆਂ ਹੋਈਆਂ ਛਣ ਕੇ ਫਿਲਟਰ ਹੋ ਕੇ ਤੁਹਾਡੇ SubconsciousMind 'ਚ ਜਾਂਦੀਆਂ ਨੇ। ਔਰ ਜਦੋਂ ਤੁਹਾਡਾ SubconsciousMind ਫੁੱਲੀ ਸੌਰਟਡ ਹੁੰਦਾ, ਤੁਹਾਡੇ ਨਾਲ ਅਲਾਈਨਡ ਹੁੰਦਾ, ਤੁਹਾਡੀ ਡਿਜ਼ਾਇਰਸ ਨਾਲ ਅਲਾਈਨਡ ਹੁੰਦਾ, you know alignment, ਤੁਹਾਨੂੰ ਕਿਸੇ ਟੈਕਨੀਕ ਦੀ ਜ਼ਰੂਰਤ ਵੀ ਨਹੀਂ ਪੈਂਦੀ, ਸਭ ਕੁਝ ਐਫਰਟਲੈਸ ਹੁੰਦਾ ਹੈ। You know this techniques ਨਾਲ ਕਈ ਵਾਰ ਕੀ ਹੁੰਦਾ ਹੈ ਨਾ, ਆਪਾਂ ਸੋਚਦੇ ਹਾਂ ਟੈਕਨੀਕਸ ਨਾਲ ਇਸ ਚੀਜ਼ ਹਾਸਲ ਹੋ ਜੂਗੀ, ਬਟ ਟੈਕਨੀਕਸ ਕਈ ਵਾਰ ਉਹ ਚੀਜ਼ਾਂ ਨੂੰ ਕੰਪਲਿਕੇਟ ਕਰ ਦਿੰਦੀਆਂ ਨੇ। You know why? Suppose ਤੁਸੀਂ ਕੋਈ ਟੈਕਨੀਕ ਯੂਜ਼ ਕਰ ਰਹੇ ਹੋ, ਕੁਝ ਟਾਈਮ ਬਾਅਦ ਤੁਸੀਂ ਬਹੁਤ ਜ਼ਿਆਦਾ ਲੱਗੇ ਹੋਏ ਹੋ, ਮੈਂ ਟੈਕਨੀਕ ਯੂਜ਼ ਕਰ ਰਿਹਾ, ਮੈਂ ਟੈਕਨੀਕ ਯੂਜ਼ ਕਰ ਰਿਹਾ, ਹੁਣ ਮੈਨੀਫੈਸਟ ਹੋਊਗਾ, ਮੈਨੀਫੈਸਟ ਹੋਊਗਾ, ਅਟਰੈਕਟ ਹੋਊਗਾ, law of attraction, manifestation, universe. ਤੁਸੀਂ ਬੜੇ ਇਸ ਚੀਜ਼ ਦੇ ਵਿੱਚ ਉਲਝ ਜਾਂਦੇ ਹੋ, ਤੁਹਾਨੂੰ ਸਟ੍ਰੈਸ ਹੋਣ ਲੱਗ ਜਾਂਦੀ ਹੈ। ਔਰ ਕੁਝ ਪਲਾਂ ਬਾਅਦ, ਕੁਝ ਦਿਨਾਂ ਬਾਅਦ, ਮਹੀਨਿਆਂ ਬਾਅਦ ਜਾਂ ਸਾਲਾਂ ਬਾਅਦ, ਹਾਲਾਂਕਿ ਇੰਨੀ ਵੇਟ ਨਹੀਂ ਕਰ ਸਕਦੇ ਤੁਸੀਂ, because ਤੁਹਾਨੂੰ ਲੱਗਦਾ ਕਿ ਮੈਂ ਟੈਕਨੀਕ ਯੂਜ਼ ਕਰ ਰਿਹਾ ਤੇ ਮੈਨੂੰ ਵੇਟ ਦੀ ਜ਼ਰੂਰਤ ਨਹੀਂ, ਤੁਸੀਂ ਨਾ ਨੈਗੇਟਿਵ ਹੋ ਜਾਂਦੇ ਹੋ। You know how? ਤੁਸੀਂ ਸੋਚਦੇ ਹੋ ਮੈਂ ਤਾਂ ਇੰਨੀਆਂ ਟੈਕਨੀਕ ਯੂਜ਼ ਕੀਤੀਆਂ ਨੇ ਪਰ ਕੁਝ ਵੀ ਨਹੀਂ ਹੋਇਆ, ਇੱਦਾਂ ਕਿਉਂ ਨਹੀਂ ਹੋਇਆ, ਕਿਉਂ ਨਹੀਂ ਹੋ ਰਿਹਾ ਮੇਰੇ ਨਾਲ, ਇਹ law of attraction, universe, manifestation ਕੁਝ ਵੀ ਨਹੀਂ ਹੁੰਦਾ। ਤੁਸੀਂ ਫਿਰ ਇਹ ਕਹਿਣਾ ਸ਼ੁਰੂ ਕਰ ਦਿੰਦੇ ਹੋ। ਅਗੇਨ ਤੁਸੀਂ ਉਸੇ ਲੂਪ ਦੇ ਵਿੱਚ ਆ ਜਾਂਦੇ ਹੋ, ਜਿੱਥੋਂ ਤੁਸੀਂ ਨਿਕਲ ਰਹੇ ਹੁੰਦੇ ਹੋ, ਉੱਭਰ ਰਹੇ ਹੁੰਦੇ ਹੋ, ਤੁਸੀਂ ਦੁਬਾਰਾ ਉੱਥੇ ਡਿੱਗ ਜਾਂਦੇ ਹੋ, because ਤੁਹਾਨੂੰ ਇਸ ਚੀਜ਼ ਦੀ ਫਾਊਂਡੇਸ਼ਨ ਨਹੀਂ ਪਤਾ, ਤੁਹਾਨੂੰ ਬੇਸਿਕ ਨਹੀਂ ਪਤਾ, ਰਾਈਟ? ਸੋ you know ਜਿਹੜੇ ਲਾਜ਼ ਹੁੰਦੇ ਆ ਨਾ ਕੁਦਰਤ ਦੇ, ਯੂਨੀਵਰਸ ਦੇ, ਹਰ ਚੀਜ਼ ਦੇ, ਉਹ ਲਾਜ਼ ਹੁੰਦੇ ਨੇ। ਲਾਅ ਦਾ ਮਤਲਬ ਇਹ ਹੁੰਦਾ ਨਾ, ਜਿਹੜੀ ਚੀਜ਼ ਕਦੇ ਨਹੀਂ ਬਦਲੂਗੀ, ਇਹ ਚੀਜ਼ ਉਵੇਂ ਚੱਲਦੀ ਰਹੂਗੀ। ਲਾਅ ਬਣ ਗਿਆ ਤਾਂ ਲਾਅ ਬਣ ਗਿਆ, ਰਾਈਟ? ਸੋ ਤੁਹਾਨੂੰ ਉਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਕਿ ਜੇ ਇਹ ਲਾਅ ਬਣਿਆ ਨਾ ਤਾਂ ਇਹਦੇ ਅਕੋਰਡਿੰਗ ਮੈਂ ਕਿੱਦਾਂ ਚੱਲਾਂ। ਸੋ ਇਸ ਸਭ ਕਾਸੇ ਦੇ ਵਿੱਚ ਕੀ ਹੁੰਦਾ ਨਾ, ਤੁਸੀਂ ਇੰਨਾ ਉਲਝ ਜਾਂਦੇ ਹੋ, ਐਟ ਲਾਸਟ ਤੁਸੀਂ ਕਹਿੰਦੇ ਹੋ ਮੈਥੋਂ ਕੁਝ ਨਹੀਂ ਹੁੰਦਾ, ਜ਼ਿੰਦਗੀ ਜਿਵੇਂ ਚੱਲਦੀ ਹੈ ਚੱਲੀ ਜਾਣ ਦਿਓ, ਮੇਰੀ ਲਾਈਫ ਜਿਵੇਂ ਹੈਗੀ ਹੈ ਚੱਲਣ ਦਿਓ, ਮੈਥੋਂ ਕੁਝ ਨਹੀਂ ਹੁੰਦਾ। ਪਰ ਤੁਹਾਨੂੰ ਪਤਾ ਤੁਸੀਂ ਉੱਥੇ ਮਿਸਟੇਕ ਕਰਦੇ ਹੋ। ਐਕਚੁਅਲੀ ਤੁਸੀਂ ਜੇ ਸਟਾਰਟਿੰਗ ਦੇ ਵਿੱਚ ਇਹ ਗੱਲ ਨੂੰ ਸਮਝ ਲਓ ਨਾ, ਜਿੰਨੇ ਸਾਰੇ ਲਾਜ਼ ਨੇ ਯੂਨੀਵਰਸ ਦੇ, ਨੇਚਰ ਦੇ, ਹਰ ਚੀਜ਼ ਦੇ, ਉਹ ਕਿੱਦਾਂ ਕੰਮ ਕਰਦੇ ਆ। ਫਿਰ ਤੁਹਾਡੀ ਲਾਈਫ ਨਾ ਐਫਰਟਲੈਸ ਹੋ ਜੂਗੀ। ਟਰਸਟ ਮੀ, ਐਫਰਟਲੈਸ। ਤੁਹਾਨੂੰ ਕੋਈ ਐਫਰਟ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਤੁਸੀਂ ਉਹ ਲਾਅ ਨੂੰ ਯੂਜ਼ ਨਹੀਂ ਕਰੋਗੇ, ਫਿਰ ਤੁਸੀਂ ਉਹ ਲਾਅ ਨੂੰ ਜਿਉਂਗੇ, ਫਿਰ lawofattraction ਨੂੰ ਜਿਉਣ ਲੱਗ ਜਾਓਗੇ, ਉਸ ਐਨਰਜੀ 'ਚ ਆ ਜਾਓਗੇ, ਇੰਨੇ ਗਰਾਊਂਡਡ ਹੋ ਜਾਓਗੇ, ਇੰਨੇ ਅਵੇਅਰ ਹੋ ਜਾਓਗੇ, ਜਿਸ ਟਾਈਮ ਕੀ ਹੋਊਗਾ, lawofattraction ਤੁਹਾਡੇ ਲਈ ਹਰ ਵਕਤ ਹਾਜ਼ਰ ਰਹੂਗਾ ਇਨ ਪੋਜ਼ਿਟਿਵ ਵੇ, ਕਿਉਂਕਿ lawofattraction ਹਰ ਟਾਈਮ ਹੁੰਦਾ ਹੈ, ਹਰ ਇੱਕ ਇਨਸਾਨ ਦੀ ਜ਼ਿੰਦਗੀ 'ਤੇ ਕੰਮ ਕਰ ਰਿਹਾ ਹੈ, ਰਾਈਟ? ਸੋ ਇਹ ਗੱਲਾਂ 'ਚੋਂ ਨਾ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲਦਾ ਹੈ, ਪਰ ਇਹ ਡਿਪੈਂਡ ਕਰਦਾ ਹੈ ਤੁਸੀਂ ਕਿੰਨੇ ਓਪਨ ਮਾਈਂਡ ਹੋ, ਕਿੰਨੇ ਧਿਆਨ ਨਾਲ ਇਸ ਗੱਲ ਨੂੰ ਸਮਝਦੇ ਹੋ। ਤੁਸੀਂ ਆਪਣੀ ਜ਼ਿੰਦਗੀ ਕਿਸੇ ਪਲ ਬਦਲ ਸਕਦੇ ਹੋ, ਮਿੰਟਾਂ ਸਕਿੰਟਾਂ 'ਚ ਬਦਲ ਸਕਦੇ ਹੋ, ਪਰ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਆਪ ਉੱਪਰ ਵਰਕ ਕਰਨਾ ਪੈਣਾ, because tool, techniques, each and everything ਉਦੋਂ ਹੀ ਤੁਹਾਨੂੰ ਫਾਇਦਾ ਦਊਗੀ ਜਦੋਂ ਤੁਸੀਂ ਜਾਣੋਗੇ ਤੁਸੀਂ ਕੀ ਹੋ ਅੰਦਰੋਂ, ਤੁਸੀਂ ਕੀ ਮਹਿਸੂਸ ਕਰ ਰਹੇ ਹੋ, ਤੁਸੀਂ ਕਿੱਥੇ ਖੜ੍ਹੇ ਹੋ ਆਪਣੀ ਲਾਈਫ 'ਚ, ਕਰਨਾ ਸਭ ਕੁਝ ਚਾਹੁੰਦੇ ਹੋ। ਫੋਰ ਐਗਜ਼ਾਮਪਲ, ਸਭ ਕੁਝ ਇਹ ਹੁੰਦਾ ਕਿ ਓਕੇ ਠੀਕ ਹੈ, ਇੱਕ ਸਪੋਜ਼ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ, ਇੱਕ ਇਨਸਾਨ ਹੈ ਕੋਈ, ਉਹ ਕਹਿੰਦਾ ਮੇਰੀ ਲਾਈਫ ਦੇ ਵਿੱਚ ਇੰਨੀਆਂ ਪ੍ਰੋਬਲਮਸ ਨੇ, ਮੈਨੂੰ ਸ਼ਾਰਟਕਟ ਚਾਹੀਦਾ, ਮੈਂ ਫਟਾਫਟ lawofattraction use ਕਰਕੇ, manifestation ਟੂਲਸ ਯੂਜ਼ ਕਰਕੇ ਮੈਂ ਇਹਨੂੰ ਹੱਲ ਕਰ ਲਾਂ, ਰਾਈਟ? ਉਸ ਚੀਜ਼ ਵੱਲ ਲੱਗ ਜਾਂਦਾ। ਹੋ ਸਕਦਾ ਉਹਨੂੰ ਪੰਜ ਪਰਸੈਂਟ ਕੁਝ ਰਿਜ਼ਲਟ ਮਿਲ ਜਾਵੇ ਕੁਝ ਪਲਾਂ ਲਈ, ਪਰ ਉਹ ਉੱਥੇ ਜੇ ਆਪਾਂ ਕਹੀਏ ਨਾ ਆਪਣੀ ਲਾਈਫ ਨੂੰ ਟਰਾਂਸਫੋਰਮ ਕਰ ਲੂਗਾ, ਬਿਲਕੁਲ ਹੀ ਆਪਣੀ ਜ਼ਿੰਦਗੀ ਬਦਲ ਲੂਗਾ, ਇਹ ਇੰਨਾ ਪੋਸੀਬਲ ਨਹੀਂ ਆ। ਉਦੋਂ ਫਿਰ ਉਹਨੂੰ ਹਾਰਡ ਲੱਗਣ ਲੱਗ ਜਾਂਦੀਆਂ ਚੀਜ਼ਾਂ, ਆ ਲੱਗਦਾ ਓ ਮਾਈ ਗੋਡ ਕਿੰਨੀ ਐਫਰਟ ਲੱਗ ਰਹੀ ਹੈ, law of attraction, law of manifestation, manifestation, ਉਹ ਸਿਰ ਫੜ ਕੇ ਬਹਿ ਜਾਂਦਾ। ਉਹ ਇਸੇ ਲਈ ਹੁੰਦਾ because ਉਹਨੂੰ ਇਹਨਾਂ ਚੀਜ਼ਾਂ ਦੀ ਤਹਿ ਦਾ ਨਹੀਂ ਪਤਾ ਹੁੰਦਾ, ਰਾਈਟ? ਸੋ ਅੱਜ ਲਈ ਇੰਨਾ ਹੀ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਬਾਰੇ ਪਤਾ ਲੱਗੂਗਾ, ਮੈਂ ਦੱਸੂੰਗੀ, ਰਾਈਟ? ਸੋ that ਮੇਰਾ ਜਸਟ ਇੱਕੋ ਹੀ ਮੋਟਿਵ ਆ ਕਿ ਜੇ ਤੁਸੀਂ ਯੂਜ਼ ਕਰ ਰਹੇ ਹੋ, ਤੁਸੀਂ ਅਵੇਅਰ ਹੋ ਗਏ ਹੋ ਇਸ ਗੱਲ ਬਾਰੇ, ਤੁਹਾਨੂੰ ਪਤਾ ਲੱਗ ਗਿਆ ਕਿ ਦੁਨੀਆ ਦੇ ਵਿੱਚ ਯੂਨੀਵਰਸ ਨਾਮ ਦੀ ਕੋਈ ਚੀਜ਼ ਹੈ, manifestation ਨਾਮ ਦੀ ਕੋਈ ਚੀਜ਼ ਹੈ, lawofattraction ਨਾਮ ਦੀ ਕੋਈ ਚੀਜ਼ ਹੈ, ਬਹੁਤ ਵਧੀਆ ਗੱਲ ਹੈ। ਪਰ ਉਸ ਚੀਜ਼ ਨੂੰ ਆਪਾਂ ਯੂਜ਼ ਕਿੱਦਾਂ ਕਰਨਾ ਹੈ, ਇੱਕ you know smart ਵੇ ਨਾਲ।
ਰਾਈਟ? ਸੋ ਇਹੀ ਚੀਜ਼ ਹੈ, ਤੁਸੀਂ ਨੋ ਡਾਊਟ ਟੂਲਸ ਵਰਤੋ, ਟੈਕਨੀਕਸ ਯੂਜ਼ ਕਰੋ, ਤੁਸੀਂ manifestation, lawofattraction ਕੁਝ ਵੀ ਯੂਜ਼ ਕਰੋ, ਪੋਜ਼ਿਟਿਵ ਅਫਰਮੇਸ਼ਨਸ ਕਰੋ, ਮੈਡੀਟੇਸ਼ਨ ਕਰੋ, ਜੋ ਮਰਜ਼ੀ ਕਰੋ, ਪਰ ਨਾ ਇਹ ਸਭ ਚੀਜ਼ਾਂ ਨਾ ਉੱਪਰਲੀ ਤਹਿ ਤੱਕ ਰਹਿ ਜਾਂਦੀਆਂ ਨੇ ਜੇ ਤੁਹਾਨੂੰ ਆਪਣਾ ਅੰਦਰਲਾ ਨਾ ਪਤਾ ਹੋਵੇ। ਕਿਉਂਕਿ ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ ਆ? ਜੋ ਤੁਸੀਂ ਅੰਦਰੋਂ ਹੁੰਦੇ ਹੋ ਨਾ, ਉਹੀ ਬਾਹਰ ਹੁੰਦੇ ਹੋ। ਤੁਸੀਂ ਕੀ ਕਰਦੇ ਹੋ? ਤੁਸੀਂ ਪਹਿਲਾਂ ਆਪਣੀ ਬਾਹਰਲੀ ਦੁਨੀਆ ਨੂੰ ਚੇਂਜ ਕਰਨਾ ਸ਼ੁਰੂ ਕਰ ਦਿੰਦੇ ਹੋ। ਪਹਿਲਾਂ ਇਹ ਚੀਜ਼ ਮੈਂ ਬਦਲ ਲਾਂ, ਫੇਰ ਮੈਨੂੰ ਖੁਸ਼ੀ ਮਿਲੂਗੀ। ਨੋ, ਇੱਦਾਂ ਕਦੇ ਨਹੀਂ ਹੁੰਦਾ। ਤੁਸੀਂ ਪਹਿਲਾਂ ਆਪਣੇ ਆਪ ਨੂੰ ਬਦਲੋ, ਆਪਣੀ ਅੰਦਰਲੀ ਦੁਨੀਆ ਨੂੰ ਬਦਲੋ, ਕਿਉਂਕਿ ਜਿਹੜੀ ਤੁਸੀਂ ਅੰਦਰਲੀ ਦੁਨੀਆ ਨਾ ਤੁਹਾਡੀ, ਉਹੀ ਤੁਹਾਡੀ ਬਾਹਰਲੀ ਦੁਨੀਆ ਬਣਾ ਰਹੀ ਹੈ। ਫੋਰ ਐਗਜ਼ਾਮਪਲ, ਜਦੋਂ ਕਦੇ ਤੁਸੀਂ ਵੀ ਸ਼ੀਸ਼ਾ ਵੇਖਦੇ ਹੋ, ਕਿਤੇ ਜਾ ਰਹੇ ਹੋ, ਸਪੋਜ਼ ਰੈਡੀ ਹੋ ਗਏ ਹੋ, ਸ਼ੀਸ਼ਾ ਵੇਖ ਰਹੇ ਹੋ, ਜੋ ਸ਼ੀਸ਼ੇ ਵਿੱਚ ਵੇਖਦੇ ਹੋ, ਆਪਣੇ ਆਪ ਨੂੰ ਵੇਖਦੇ ਹੋ ਨਾ, ਤੁਹਾਨੂੰ ਪਤਾ ਚੱਲਦਾ ਮੈਂ ਆਪਣੇ ਹੇਅਰਸ ਇੱਥੋਂ ਠੀਕ ਕਰਨੇ ਆ, ਮੈਂ ਆਪਣੀ ਡਰੈਸ ਇੱਥੋਂ ਠੀਕ ਕਰਨੀ ਹੈ, ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਹੈ, ਇਹਨੂੰ ਮੈਂ ਥੋੜ੍ਹਾ ਸੈੱਟ ਕਰਨਾ। ਇਹ ਕਰਦੇ ਹੋ ਤੁਸੀਂ, ਫੇਰ ਹੀ ਤੁਹਾਡੀ ਬਾਹਰਲੀ ਦਿੱਖ ਇੰਪਰੂਵ ਹੁੰਦੀ ਆ ਜਾਣ ਤੋਂ ਪਹਿਲਾਂ। ਇਸੇ ਤਰ੍ਹਾਂ ਹੀ ਤੁਸੀਂ ਪਹਿਲਾਂ ਆਪਣੇ ਆਪ ਨੂੰ ਚੇਂਜ ਕਰੋ, ਜੋ ਤੁਸੀਂ ਅੰਦਰ ਹੋ ਨਾ, ਪਹਿਲਾਂ ਉੱਥੇ ਝਾਤ ਮਾਰੋ ਕਿ ਕਿੱਥੇ ਕੀ ਚੱਲ ਰਿਹਾ। ਆਫਟਰ that ਤੁਸੀਂ ਆਪਣੀ ਬਾਹਰਲੀ ਦੁਨੀਆ ਨੂੰ ਚੇਂਜ ਕਰ ਸਕਦੇ ਹੋ। ਜੇ ਤੁਸੀਂ ਇਹ ਕੋਸ਼ਿਸ਼ ਕਰ ਰਹੇ ਹੋ ਨਾ ਕਿ ਮੈਂ ਪਹਿਲਾਂ ਆਪਣੀ ਬਾਹਰਲੀ ਦੁਨੀਆ ਨੂੰ ਟੈਕਨੀਕ, ਟੂਲਸ ਯੂਜ਼ ਕਰਕੇ ਮੈਂ ਚੇਂਜ ਕਰ ਲਾਂ, ਫਿਰ ਮੈਂ ਖੁਸ਼ ਹੋਊਂਗਾ, ਫਿਰ ਮੈਂ ਚੇਂਜ ਹੋਊਂਗਾ, ਮੇਰੀ ਦੁਨੀਆ ਬਦਲੂਗੀ, ਨੋ। ਤੁਸੀਂ ਇਹ ਸੋਚਦੇ ਹੋ ਨਾ ਕਿ ਜੇ ਬਾਹਰਲੀ ਦੁਨੀਆ ਨੂੰ ਸਭ ਕੁਝ ਚੇਂਜ ਕਰਕੇ ਮੈਂ ਪੋਜ਼ੀਟਿਵ ਹੋ ਜਾਊਂਗਾ, ਮੈਂ ਖੁਸ਼ ਮਹਿਸੂਸ ਕਰੂੰਗਾ ਆਪਣੇ ਆਪ ਨੂੰ, ਨੋ, ਅ ਬਿਗ ਨੋ। ਤੁਸੀਂ ਇਹਦੇ ਵਿੱਚ ਫਸ ਕੇ ਰਹਿ ਜਾਣਾ। ਸੋ ਟਰਾਈ ਟੂ ਅੰਡਰਸਟੈਂਡ, ਤੁਸੀਂ ਸਹੀ ਰਸਤੇ ਤੇ ਹੋ, ਚੰਗੀ ਗੱਲ ਹੈ। lawofattraction ਬਾਰੇ ਤੁਸੀਂ ਜਾਣ ਗਏ ਹੋ, manifestation ਬਾਰੇ ਜਾਣ ਗਏ ਹੋ, ਟੈਕਨੀਕਸ ਬਾਰੇ ਜਾਣ ਗਏ ਹੋ, ਤੁਸੀਂ ਹਰ ਚੀਜ਼ ਬਾਰੇ ਜਾਣ ਗਏ ਹੋ, it's all good, but ਹਜੇ ਬਹੁਤ ਕੰਮ ਰਹਿੰਦਾ, ਬਹੁਤ ਹੋਮਵਰਕ ਰਹਿੰਦਾ ਤੁਹਾਡਾ ਕਰਨਾ। ਇਸ ਗੱਲ ਵੱਲ ਧਿਆਨ ਦਿਓ, ਜੇ ਹੁਣ ਚੀਜ਼ਾਂ ਮੈਨੂੰ ਇਹਨਾਂ ਬਾਰੇ ਪਤਾ ਚੱਲ ਗਿਆ ਆ ਕਿ ਮੈਂ ਇਹਨਾਂ ਚੀਜ਼ਾਂ ਨੂੰ ਹੁਣ ਯੂਜ਼ ਕਿੱਦਾਂ ਕਰਨਾ। ਗੱਲ ਇੱਥੇ ਨਹੀਂ ਮੁੱਕ ਜਾਂਦੀ ਕਿ ਓਕੇ ਠੀਕ ਹੈ, ਟੈਕਨੀਕਸ ਪਤਾ ਚੱਲ ਗਈਆਂ, okay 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 okay, use ਕਰੋ, ਯੂਜ਼ ਕਰੋ, ਸਭ ਹੋ ਜਾਊਗਾ। ਨੋ, ਹਜੇ ਬਹੁਤ ਕੁਝ ਪਿਆ ਸਿੱਖਣ ਵਾਲਾ। So try to understand. God bless you all. ਮਿਲਦੇ ਹਾਂ ਅਗਲੀ ਵੀਡੀਓ 'ਚ।